ਕੀ ਕਰਦੇ ਛੋਟੇ ਇੱਥੇ ਤੁਸੀਂ?
ਅਸੀਂ ਖੜੇ ਜੀ। ਅਸੀਂ ਕੀ ਕਰਨਾ?
ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਖੜੇ ਜੀ।
ਫਿਰ ਖੜ, ਫਿਰ ਖੜ ਹੁਣ। ਖੜ ਜਾ ਹੁਣ, ਭੱਜੀ ਨਾ। ਹਾਂ ਬਈ।
ਯਾਰ, ਵੀਡੀਓ ਨਾ ਬਣਾਓ ਅੰਕਲ।
ਤੁਸੀਂ ਗੰਦ ਪਾਇਆ ਹੋਇਆ ਜਿਹੜਾ ਇੱਥੇ। ਤੁਹਾਨੂੰ ਕਿੰਨੀ ਵਾਰ ਕਹਿਤਾ, ਕਿੰਨੀ ਵਾਰੀ ਕਿਹਾ ਤੁਹਾਨੂੰ, ਇਹ ਕੰਮ ਨਹੀਂ ਕਰਨਾ ਇੱਥੇ। ਸਾਡੀਆਂ ਵੀ ਲੇਡੀਜ਼ ਨੇ, ਔਰਤਾਂ ਨੇ, ਹੈਂ? ਸਾਡੇ ਵੀ ਬੱਚੇ ਨਿਕਲਦੇ ਨੇ ਇੱਥੋਂ ਦੀ। ਤੁਸੀਂ ਬੰਦ ਕਰਨਾ ਨਹੀਂ ਹੈਗਾ ਕੰਮ ਇੱਥੇ? ਅਸੀਂ ਜਲੂਸ ਕੱਢਾਂਗੇ ਹੁਣ ਤੁਹਾਡਾ। ਉਹ ਦੇਖ, ਉਹ ਭੱਜ ਗਿਆ ਉਹਦੇ। ਸਾਲਾ ਉੱਪਰ ਹੀ ਚੱਲਦਾ ਕੰਮ, ਜੁਗਾੜ ਉੱਪਰ ਹੀ ਚੱਲਦਾ।